ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਤੋਂ ਪਹਿਲਾਂ ਆਪਾਂ ਇੱਕ ਚੰਗਾ ਜਿਹਾ ਕਮੈਂਟ ਕਰ ਦਿੰਨੇ ਆ। ਬਹੁਤ ਹੀ ਜਿਹੜੇ ਭੈਣਾਂ ਦੇ ਤੇ ਵੀਰਾਂ ਦੇ ਚੰਗੇ ਚੰਗੇ ਕਮੈਂਟ ਆਉਂਦੇ। ਇੱਕ ਵੀਰ ਨੇ ਸਾਨੂੰ ਕਮੈਂਟ ਕਰਕੇ ਬੋਲਿਆ ਸੀ ਕਿ ਭੈਣੇ, ਤੁਸੀਂ ਜਿਹੜੇ ਆਪਣੇ ਅਣਚਾਹੇ ਵਾਲ ਆ ਜਾਂਦੇ, ਉਹਨਾਂ ਵਾਸਤੇ ਤੁਸੀਂ ਕੋਈ ਵੀਡੀਓ ਬਣਾ ਕੇ ਦਿਓ। ਤੇ ਆਪਾਂ ਵੀਰੇ ਤੁਹਾਡੇ ਲਈ ਬਹੁਤ ਹੀ ਜਲਦੀ ਇੱਕ ਇਹ ਵਾਲੀ ਵੀਡੀਓ ਲੈ ਕੇ ਆਵਾਂਗੇ, ਔਰ ਇਸ ਤੋਂ ਪਹਿਲਾਂ ਵੀ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ, ਫਿਰ ਆਪਾਂ ਨਵੇਂ ਸਿਰੇ ਤੋਂ ਫਿਰ ਤੁਹਾਡੇ ਲਈ ਇਹੋ ਜਿਹੀ ਵੀਡੀਓ ਲੈ ਕੇ ਜ਼ਰੂਰ ਆਵਾਂਗੇ। ਬਾਕੀ ਭੈਣਾਂ ਦੇ ਵੀ ਬਹੁਤ ਚੰਗੇ ਚੰਗੇ ਕਮੈਂਟ ਆਉਂਦੇ ਆ। ਭੈਣਾਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਭੈਣ ਭਰਾ ਆਪਣੇ ਇਸ ਚੈਨਲ ਤੇ ਆ, ਉਹ ਸਾਡੇ ਦੂਸਰੇ ਚੈਨਲ ਤੇ ਜੇ ਜਾ ਕੇ ਵੀ ਸਾਨੂੰ ਸਬਸਕ੍ਰਾਈਬ ਕਰਨ। ਸਾਡਾ ਦੂਸਰਾ ਚੈਨਲ ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗ, ਅਸੀਂ ਉੱਥੇ ਆਪਣੇ ਡੇਲੀ ਦੇ ਜਿਹੜੇ ਵਲੌਗ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਪਲੀਜ਼ ਸਾਡੇ ਉਸ ਚੈਨਲ ਨੂੰ ਵੀ ਇਸੇ ਤਰ੍ਹਾਂ ਪਿਆਰ ਦਿਓ ਜਿਸ ਤਰ੍ਹਾਂ ਤੁਸੀਂ ਸਾਡੇ ਇਸ ਚੈਨਲ ਨੂੰ ਪਿਆਰ ਦਿੰਦੇ ਆ। ਤੇ ਅੱਜ ਆਪਾਂ ਜਿਹੜਾ ਵੀਡੀਓ ਬਣਾਉਣ ਲੱਗੇ, ਉਹ ਆਪਣੀ ਵੀਡੀਓ ਜਿਹੜੀ ਆ ਉਹਦੇ ਵਿੱਚ ਆਪਾਂ ਤੁਹਾਨੂੰ ਅੱਜ ਦੱਸਾਂਗੇ ਕਿਸ ਤਰ੍ਹਾਂ ਆਪਾਂ ਹੁਣ ਅੱਜ ਹੁਣੇ ਜਿਹੜਾ ਆ ਅਗਸਤ ਦਾ ਮਹੀਨਾ ਖਤਮ ਹੁੰਦਾ ਵਾ ਤੇ ਆਪਣੇ ਜਿਹੜੇ ਅਗਲੇ ਮਹੀਨੇ ਤੋਂ ਜਿਹੜੇ ਨਰਾਤਿਆਂ ਤੋਂ ਵਿਆਹ ਸ਼ਾਦੀਆਂ ਜਿਹੜੇ ਆ ਸ਼ੁਰੂ ਹੋ ਜਾਣੇ ਆ। ਫੰਕਸ਼ਨ ਇੱਕ ਤੋਂ ਇੱਕ ਆਉਣੇ ਆ। ਬਸ ਹੁਣ ਸਾਰੇ ਆ ਜਿਹੜਾ ਸਿਆਲ ਹੁੰਦਾ ਫੰਕਸ਼ਨਾਂ ਦੇ ਹੁੰਦਾ। ਤੇ ਆਪਾਂ ਜਿਹੜਾ ਆਪਣੇ ਵਧੀਆ ਜਿਹਾ ਜਿਹੜਾ ਸਕਿਨ ਤੇ ਆਪਾਂ ਗਲੋ ਲੈ ਕੇ ਆਉਣਾ ਵਾ, ਉਹਦੇ ਵਾਸਤੇ ਆਪਾਂ ਕੀ ਕਰਨਾ ਵਾ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਤੇ ਅਕਸਰ ਹੀ ਬਾਹਰ ਅੰਦਰ ਜਾਂਦੇ ਰਹਿੰਦੇ ਤਾਂ ਸਾਡੀ ਸਕਿਨ ਵੈਸੇ ਵੀ ਕੋਈ ਪ੍ਰੋਗਰਾਮ ਨਹੀਂ ਹੁੰਦੇ, ਸਾਨੂੰ ਜ਼ਿਆਦਾ ਖਾਸ ਧਿਆਨ ਨਹੀਂ ਰੱਖਦੇ। ਪਰ ਹੁਣ ਜਦੋਂ ਕਿ ਸਾਡੇ ਸੀਜ਼ਨ ਆ ਜਾਣਾ ਵਾ ਪ੍ਰੋਗਰਾਮਾਂ ਦਾ, ਵਿਆਹ ਸ਼ਾਦੀਆਂ ਦਾ, ਤੇ ਆਪਾਂ ਉਹਦੇ ਲਈ ਜਿਹੜਾ ਇਹੋ ਜਿਹੇ ਮਤਲਬ ਚੀਜ਼ਾਂ ਕਰੀਏ ਜਿਹਦੇ ਨਾਲ ਸਾਡੇ ਫੇਸ ਤੇ ਵੈਸੇ ਹੀ ਬਹੁਤ ਸੋਹਣਾ ਗਲੋ ਰਵੇ ਤੇ ਸਾਡਾ ਫੇਸ ਸਾਫ਼ ਵੀ ਹੋ ਜੇ, ਤੇ ਜਿਹਦੇ ਨਾਲ ਕਿ ਸਾਨੂੰ ਮਤਲਬ ਪਾਰਲਰ ਤੇ ਜ਼ਿਆਦਾ ਪੈਸੇ ਖਰਚਾ ਕਰਨੇ ਨਾ ਪੈਣ, ਨਾ ਕਰਨੇ ਕੀ ਪੈਣ ਕਿ ਬਿਲਕੁਲ ਹੀ ਨਾ ਕਰਨੇ ਪੈਣ। ਤੇ ਅੱਜ ਆਪਾਂ ਤੁਹਾਡੇ ਲਈ ਕੋਈ ਇਹੋ ਜਿਹੀ ਚੀਜ਼ ਲੈ ਕੇ ਆਏ ਹਾਂ। ਤੇ ਉਸ ਤੋਂ ਪਹਿਲਾਂ ਆਪਾਂ ਜਿਹੜਾ ਵਾ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੈਸੇ ਤੇ ਅਸੀਂ ਇਹ ਜਿਹੜਾ ਧੰਨਵਾਦ ਤੁਹਾਡੇ ਨਾਲ ਬਹੁਤ ਚੰਗੀ ਇੱਕ ਵੀਡੀਓ ਬਣਾ ਕੇ ਕਰਨਾ ਸੀ, ਪਰ ਅੱਜ ਸਾਡੇ ਇੱਥੇ ਜਿਹੜੇ ਆ ਨਾ ਦਰਬਾਰ ਸਾਹਿਬ ਤੋਂ ਯਾਤਰਾ ਆਉਂਦੀ ਹੈ, ਜਿਹੜੀ ਕਿ ਸਾਢੇ ਤਿੰਨ ਸੌ ਸਾਲਾਂ ਮਨਾਉਂਦੇ ਆ ਆਪਣੇ ਸ਼ਹੀਦ ਸਿੰਘਾਂ ਦਾ, ਜਿਸ ਤਰ੍ਹਾਂ ਕਿ ਜਿਹੜੇ ਭਾਈ ਤਾਰੂ ਸਿੰਘ ਜੀ ਹੋਏ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਹੋਏ ਉਹਨਾਂ ਦਾ। ਤੇ ਉਸ ਚੱਲਦਿਆਂ ਆਪਾਂ ਜਿਹੜਾ ਵਾ ਅੱਜ ਉਹ ਪ੍ਰੋਗਰਾਮ ਨਹੀਂ ਮਨਾਉਂਦੇ, ਕਿਉਂਕਿ ਆਪਾਂ ਵੀ ਯਾਤਰਾ ਦੇ ਵਿੱਚ ਜਾਣਾ ਤੇ ਇਸੇ ਕਰਕੇ ਬੱਚੇ ਵੀ ਥੋੜੇ ਬਿਜੀ ਆ। ਤੇ ਨਹੀਂ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਨਾਲ ਚੰਗੀ ਤਰ੍ਹਾਂ ਜਿਹੜਾ ਆਪਾਂ ਇਹ ਵਾਲਾ ਐਪੀਸੋਡ ਮਨਾਉਣਾ ਸੀ, ਕਿਉਂਕਿ ਸਾਡੇ ਜਿਹੜੇ ਆ ਇਸ ਚੈਨਲ ਤੇ ਸਿਮਰਨ ਸ਼ਾਹੀ ਮਾਝੇ ਤੇ ਜਿਹੜੇ ਸਾਡੇ ਸਬਸਕ੍ਰਾਈਬਰ ਵਾ, ਉਹ ਸਾਡੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਜਿਹੜੇ ਆ ਸਾਡੇ ਪਾਰ ਕਰ ਗਿਆ। ਇਹ ਸਾਰਾ ਕੁਝ ਜੋ ਵੀ ਹੋਇਆ ਤੁਹਾਡੇ ਸਹਿਯੋਗ ਨਾਲ ਹੋਇਆ। ਤੁਹਾਡਾ ਬਹੁਤ ਸਹਿਯੋਗ ਹੈ, ਮੈਨੂੰ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜਿਹੜੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਵਾ ਤੇ ਮੈਂ ਇਸ ਮਤਲਬ ਮਕਾਮ ਤੇ ਪਹੁੰਚੀ ਹਾਂ, ਉਹ ਤੁਹਾਡੇ ਨਾਲ ਹੀ ਪਹੁੰਚੀ ਹਾਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਮੇਰੇ ਭੈਣ ਭਰਾਵਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਮੈਂ ਦਿਲੋਂ ਧੰਨਵਾਦੀ ਹਾਂ ਤੁਹਾਡੀ।
ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਪਿਆਰ ਦਿੰਦੇ ਆ, ਅੱਗੇ ਵੀ ਇਸੇ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਔਰ ਉਸ ਤੋਂ ਇਲਾਵਾ ਮੇਰਾ ਜਿਹੜਾ ਨਵਾਂ ਚੈਨਲ ਉਸ ਨੂੰ ਵੀ ਤੁਸੀਂ ਇਸੇ ਤਰ੍ਹਾਂ ਪਿਆਰ ਦਿਓ। ਬਹੁਤ ਬਹੁਤ ਧੰਨਵਾਦੀ ਹਾਂ। ਬੱਚੇ ਬਹੁਤ ਜਿੱਦ ਕਰਦੇ ਸੀ ਕਿ ਮੰਮੀ ਅਸੀਂ ਪੰਜਾਹ ਹਜ਼ਾਰ ਹੋ ਗਏ ਆ ਸਾਡੇ ਸਬਸਕ੍ਰਾਈਬਰ ਤੇ ਮੰਮੀ ਅਸੀਂ ਕੇਕ ਕੱਟੀਏ। ਮੈਂ ਕਿਹਾ ਬੇਟਾ ਅੱਜ ਨਹੀਂ, ਫਿਰ ਆਪਾਂ ਕੱਲ੍ਹ ਕੱਟਾਂਗੇ। ਅੱਜ ਜਿਹੜਾ ਪਹਿਲਾਂ ਆਪਣਾ ਪ੍ਰੋਗਰਾਮ ਆ, ਪਹਿਲਾਂ ਆਪਾਂ ਉਹ ਅਟੈਂਡ ਕਰੀਏ। ਤੇ ਬੱਚੇ ਚਲੇ ਗਏ ਗੁਰਦੁਆਰੇ, ਆਪਾਂ ਵੀ ਜਾਣ ਵਾਲੇ ਆ ਤੇ ਉਸ ਤੋਂ ਇਲਾਵਾ ਆਪਣੇ ਗੁਰਦੁਆਰੇ 'ਚ ਵੀ ਪ੍ਰੋਗਰਾਮ ਆ ਤੇ ਫਿਰ ਨਾਲੇ ਹੁਣ ਇੰਨਾ ਪਹਿਲਾ ਪ੍ਰਕਾਸ਼ ਵੀ ਆਉਣ ਡਿਆ ਵਾ। ਤੇ ਕੱਲ੍ਹ ਜਿੱਦਾਂ ਦਰਬਾਰ ਸਾਹਿਬ ਸਭ ਜਗ੍ਹਾ ਤੇ ਕੱਲ੍ਹ ਪਹਿਲਾ ਪ੍ਰਕਾਸ਼ ਮਨਾਇਆ, ਪਰ ਸਾਡੇ ਗੁਰਦੁਆਰੇ ਜਿਹੜਾ ਵਾ ਇੱਕ ਤਰੀਕ ਨੂੰ ਪਹਿਲਾ ਪ੍ਰਕਾਸ਼ ਮਨਾਉਣਾ ਵਾ। ਤੇ ਇਹ ਵੀ ਸਾਡੇ ਲਈ ਬੜੀ ਖੁਸ਼ੀ ਦੀ ਚੀਜ਼ ਹੁੰਦੀ ਹੈ ਕਿਉਂਕਿ ਬੱਚੇ ਜਿਉਂ-ਜਿਉਂ ਸਿਆਣੇ ਹੁੰਦੇ ਤੇ ਸਾਨੂੰ ਪੁੱਛਦੇ ਆ ਕਿ ਮੰਮੀ ਪਹਿਲਾ ਪ੍ਰਕਾਸ਼ ਕੀ ਹੁੰਦਾ, ਇਹਦਾ ਮਤਲਬ ਕੀ ਆ। ਤੇ ਮੈਂ ਉਹਨਾਂ ਨੂੰ ਉਹਦਾ ਮਤਲਬ ਦੱਸਿਆ ਕਿ ਪਹਿਲੇ ਪ੍ਰਕਾਸ਼ ਵਾਲੇ ਦਿਨ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪਹਿਲਾ ਪ੍ਰਕਾਸ਼ ਕੀਤਾ ਸੀ, ਜਿਹੜਾ ਕਿ ਅੰਮ੍ਰਿਤਸਰ ਸੱਚਖੰਡ ਹਰਿਮੰਦਰ ਸਾਹਿਬ ਵਿੱਚ ਹੋਇਆ ਸੀ। ਇਸ ਕਰਕੇ ਉਸ ਦਿਨ ਤੋਂ ਇਹ ਪਰੰਪਰਾ ਚੱਲਦੀ ਆਉਂਦੀ ਕਿ ਅਸੀਂ ਪਹਿਲਾ ਪ੍ਰਕਾਸ਼ ਮਨਾਉਂਦੇ ਹਾਂ। ਸੋ ਜ਼ਿਆਦੀਆਂ ਗੱਲਾਂ, ਜ਼ਿਆਦਾ ਟਾਈਮ ਤੁਹਾਡਾ ਵੇਸਟ ਨਹੀਂ ਕਰਨਾ ਤੇ ਨਾ ਹੀ ਮੈਂ ਆਪਣਾ ਜਿਹੜਾ ਟਾਈਮ ਜ਼ਿਆਦਾ ਖਰਾਬ ਕਰਨਾ ਵਾ। ਤੇ ਮੈਂ ਤੁਹਾਡੇ ਨਾਲ ਅੱਜ ਜਿਹੜਾ ਆਪਣਾ ਵੀਡੀਓ ਜਿਹੜੀ ਸ਼ੇਅਰ ਕਰਨੀ ਆ, ਉਹ ਮੈਂ ਅੱਜ ਤੁਹਾਨੂੰ ਜਿਹੜਾ ਪ੍ਰੈਕਟੀਕਲ ਨਹੀਂ ਦੱਸੂੰਗੀ, ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਹੀ ਦੱਸੂੰਗੀ। ਆਪਾਂ ਕੀ ਕਰਨਾ ਵਾ, ਤੁਸੀਂ ਲੈ ਲੈਣਾ ਵਾ ਮੁਲਤਾਨੀ ਮਿੱਟੀ ਦੇ ਲੈ ਲੈਣੇ ਦੋ ਚਮਚ। ਜੇ ਤੁਹਾਡੇ ਕੋਲ ਮੁਲਤਾਨੀ ਮਿੱਟੀ ਨਹੀਂ ਹੈ ਤਾਂ ਤੁਸੀਂ ਬਾਜ਼ਾਰ ਵਿੱਚੋਂ ਮੁਲਤਾਨੀ ਮਿੱਟੀ ਜਾਂ ਆਨਲਾਈਨ ਤੁਸੀਂ ਮੁਲਤਾਨੀ ਮਿੱਟੀ ਮੰਗਾ ਲਓ। ਜੇ ਤੁਹਾਡੇ ਕੋਲ ਪੀਸੀ ਨਹੀਂ ਹੈ ਤੇ ਉਹਨੂੰ ਪੀਸ ਲਓ ਤੇ ਉਹਦੇ ਤੁਸੀਂ ਦੋ ਚਮਚ ਲੈ ਲੈਣੇ ਆ। ਉਹਦੇ ਵਿੱਚ ਤੁਸੀਂ ਪਾਉਣੇ ਆ ਤਿੰਨ ਚੁਟਕੀਆਂ ਹਲਦੀ ਦੀਆਂ ਪਾ ਲੈਣੀਆਂ ਵਾ। ਹਲਦੀ ਜੇ ਘਰ ਦੀ ਪੀਸੀ ਹੋਵੇ ਤੇ ਬਹੁਤ ਵਧੀਆ ਵਾ, ਜੇ ਨਹੀਂ ਆ ਤੇ ਆਪਾਂ ਜਿਹੜੀ ਮਾਰਕੀਟ ਦੇ ਵਿੱਚੋਂ ਜਿਹੜੀ ਸਬਜ਼ੀ ਲਈ ਹਲਦੀ ਲਿਆਉਂਦੇ ਹਾਂ, ਉਹਨਾਂ ਵਿੱਚ ਕੈਮੀਕਲ ਪਾਏ ਹੁੰਦੇ ਆ, ਤੇ ਤੁਸੀਂ ਬਾਜ਼ਾਰ ਤੋਂ ਜਾਂ ਆਨਲਾਈਨ ਤੁਸੀਂ ਇਹ ਵਾਲੀ ਹਲਦੀ ਮੰਗਾ ਸਕਦੇ ਆ ਜਿਹੜੀ ਕਿ ਨੈਚੁਰਲ ਹਲਦੀ ਰਹਿੰਦੀ ਆ। ਉਹਦੇ ਤੁਸੀਂ ਜਿਹੜੇ ਆ ਤਿੰਨ ਚੁਟਕੀਆਂ ਪਾਉਣੀਆਂ। ਉਸ ਤੋਂ ਇਲਾਵਾ ਤੁਸੀਂ ਅੱਧਾ ਚਮਚ ਵਿੱਚ ਪਾਉਣਾ ਵਾ ਐਲੋਵੇਰਾ ਜੈਲ। ਜੇ ਘਰ ਦਾ ਐਲੋਵੇਰਾ ਤਾਂ ਸਭ ਤੋਂ ਵਧੀਆ ਵਾ, ਨਹੀਂ ਤੇ ਐਲੋਵੇਰਾ ਜੈਲ ਜਿਹੜੀ ਬਾਜ਼ਾਰ ਦੇ ਵਿੱਚ ਮਿਲਦੀ ਆ ਟਰਾਂਸਪੈਰੈਂਟ, ਉਹ ਤੁਸੀਂ ਲੈ ਲਓ। ਉਹਦੇ ਵਿੱਚ ਤੁਸੀਂ ਉਹਨੂੰ ਮਿਕਸ ਕਰ ਲੈਣਾ ਤੇ ਪੰਜ ਤੋਂ ਛੇ ਬੂੰਦਾਂ ਪਾਉਣੀਆਂ ਗ੍ਰੇਸਲੀਨ ਦੀਆਂ, ਠੀਕ ਹੈ। ਗ੍ਰੇਸਲੀਨ ਪਾ ਕੇ ਪੰਜ ਤੋਂ ਛੇ ਬੂੰਦਾਂ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਇਹ ਵਾਲਾ ਜਿਹੜਾ ਪੈਕ ਜ਼ਰੂਰ ਲਗਾਉਣਾ। ਕਿੰਨੇ ਦਿਨ ਲਗਾਉਣਾ? ਹਫਤੇ ਦੇ ਵਿੱਚ ਤੁਸੀਂ ਪੰਜ ਦਿਨ ਲਗਾਤਾਰ ਲਗਾਉਣਾ, ਫਿਰ ਤੁਸੀਂ ਤਿੰਨ ਦਿਨ ਵਿੱਚ ਛੱਡ ਦਿਓ, ਫਿਰ ਤੁਸੀਂ ਪੰਜ ਦਿਨ ਹਫਤੇ ਦੇ ਵਿੱਚ ਲਗਾਇਓ। ਜਦ ਤੱਕ ਤੁਹਾਡੇ ਘਰ ਦੇ ਵਿੱਚ ਕੋਈ ਵੀ ਵਿਆਹ ਸ਼ਾਦੀ ਜਾਂ ਰਿਸ਼ਤੇਦਾਰੀ ਵਿੱਚ ਵਿਆਹ ਸ਼ਾਦੀ, ਤਦ ਤੱਕ ਤੁਹਾਡਾ ਜਿਹੜਾ ਫੇਸ ਹੈ ਬਿਲਕੁਲ ਇੱਕਦਮ ਸਾਫ਼ ਹੋ ਜਾਊਗਾ। ਕਿਸੇ ਵੀ ਤਰ੍ਹਾਂ ਦੇ ਜਿਹੜੇ ਦਾਗ ਹੋਣਗੇ ਉਹ ਸਾਰੇ ਖਤਮ ਹੋ ਜਾਣਗੇ ਇਹਦੇ ਨਾਲ। ਔਰ ਇਹਦੇ ਨਾਲ ਰੰਗ ਵੀ ਬਹੁਤ ਸੋਹਣਾ, ਬੜਾ ਵਧੀਆ ਫੇਅਰ ਹੋ ਜਾਂਦਾ ਵਾ ਔਰ ਦਾਗ ਵੀ ਸਾਡੀ ਸਕਿਨ ਤੇ ਨਹੀਂ ਰਹਿੰਦੇ ਆ। ਉਸ ਤੋਂ ਬਾਅਦ ਤੁਸੀਂ ਵੈਸੇ ਇਹਦੇ ਵਿੱਚ ਮੋਇਸਚਰਾਈਜ਼ਰ ਦੀ ਜ਼ਰੂਰਤ ਨਹੀਂ ਹੈ। ਜੇ ਤੁਸੀਂ ਤੁਹਾਡੀ ਸਕਿਨ ਡਰਾਈ ਆ ਤੇ ਤੁਸੀਂ ਉਸ ਤੋਂ ਬਾਅਦ ਇੱਕ ਦੋ ਡ੍ਰੌਪਸ ਕੋਈ ਵੀ ਤੇਲ ਲੈ ਕੇ, ਜਿੱਦਾਂ ਜਾਂ ਆਪਣਾ ਨਾਰੀਅਲ ਦਾ ਤੇਲ ਹੋ ਗਿਆ ਜਾਂ ਫਿਰ ਬਦਾਮ ਤੇਲ ਹੋ ਗਿਆ, ਉਹਦੇ ਨਾਲ ਤੁਸੀਂ ਆਪਣੇ ਚਿਹਰੇ ਤੇ ਦੋ ਕੁ ਮਿੰਟ ਲਈ ਮਸਾਜ ਕਰ ਦਿਓ। ਇਹ ਵਾਲਾ ਜਿਹੜਾ ਪੈਕ ਹੈ, ਤੁਸੀਂ ਹਫਤੇ 'ਚ ਪੰਜ ਦਿਨ ਲਗਾਓ, ਤੁਹਾਨੂੰ ਦੇਖਿਓ ਇਹਦਾ ਕਿੰਨਾ ਸੋਹਣਾ ਭਰ ਭਰ ਕੇ ਇਹਦਾ ਗਲੋ ਮਿਲੂਗਾ ਔਰ ਬਹੁਤ ਚੰਗਾ ਫਾਇਦਾ ਹੋਊਗਾ। ਔਰ ਤੁਸੀਂ ਮੈਨੂੰ ਫੋਨ ਕਰਕੇ ਬੋਲੋਗੇ ਕਿ ਦੀਦੀ, ਤੁਸੀਂ ਬਹੁਤ ਹੀ ਚੰਗੀ ਚੀਜ਼ ਦੱਸੀ। ਇਸੇ ਚੀਜ਼ ਤੋਂ ਮੈਨੂੰ ਅੱਜ ਇੱਕ ਚੇਤਾ ਆਇਆ ਕਿ ਸਾਡੇ ਪਿਛਲੇ ਦਿਨੀ ਇੱਕ ਆਪਾਂ ਵੀਡੀਓ ਪਾਈ ਸੀ, ਉਹ ਤੇ ਉਸ ਵੀਡੀਓ ਤੇ ਮੈਨੂੰ ਕਮੈਂਟ ਆਇਆ ਕਿ ਦੀਦੀ, ਅਸੀਂ ਤੁਸੀਂ ਜੋ ਸਾਨੂੰ ਦੱਸਿਆ ਸੀ ਇਹ ਲਗਾਇਆ, ਸਾਨੂੰ ਉਹਦਾ ਬਹੁਤ ਵਧੀਆ ਜਿਹੜਾ ਨਤੀਜਾ ਮਿਲਿਆ। ਤੇ ਮੈਂ ਤੁਹਾਡੇ ਨਾਲ ਕਮੈਂਟ ਸ਼ੇਅਰ ਕਰਦੀ, ਪਰ ਹੁਣ ਮੈਨੂੰ ਵੀ ਛੇਤੀ ਹੈ ਤੇ ਮੈਂ ਤੁਹਾਡੇ ਨਾਲ ਕਮੈਂਟ ਸ਼ਾਇਦ ਨਾ ਹੀ ਸ਼ੇਅਰ ਕਰ ਸਕਾਂ। ਤੇ ਪਰ ਉਹ ਭੈਣ ਨੇ ਜਦੋਂ ਸਾਨੂੰ ਇਸ ਤਰ੍ਹਾਂ ਕਮੈਂਟ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਕੋਈ ਭੈਣ ਭਰਾ ਸਾਨੂੰ ਕਮੈਂਟ ਕਰਕੇ ਦੱਸਦਾ ਵਾ ਕਿ ਦੀਦੀ, ਤੁਹਾਡੇ ਦੱਸੀ ਹੋਈ ਰੈਮੇਡੀ ਦੇ ਨਾਲ ਸਾਨੂੰ ਬਹੁਤ ਵਧੀਆ ਤੇ ਬੜਾ ਸੋਹਣਾ ਫਾਇਦਾ ਹੋਇਆ ਵਾ, ਇਹਦਾ ਰਿਜ਼ਲਟ ਬਹੁਤ ਚੰਗਾ। ਕਿਉਂਕਿ ਆਪਾਂ ਨੈਚੁਰਲ ਜਿਹੀਆਂ ਚੀਜ਼ਾਂ ਦੱਸਦੇ ਹਾਂ, ਜਿਹੜੀਆਂ ਨੈਚੁਰਲ ਜਿਹੀਆਂ ਚੀਜ਼ਾਂ ਹੁੰਦੀਆਂ ਵਾ। ਤੇ ਤੁਸੀਂ ਇਹ ਵਾਲਾ ਜਿਹੜਾ ਨੈਚੁਰਲ ਜਿਹਾ ਤਰੀਕਾ ਵਾ, ਤੁਸੀਂ ਰੋਜ਼ ਰਾਤ ਨੂੰ ਜ਼ਰੂਰ ਕਰਨਾ ਵਾ। ਬਾਕੀ ਮਸਾਜ ਵੀ ਕਰੋ, ਇਹ ਨਹੀਂ ਕਿ ਬਾਕੀ ਮਸਾਜ ਨਹੀਂ ਕਰਨੀ ਆ। ਪੰਦਰਾਂ ਮਿੰਟ ਪਹਿਲਾਂ ਤੁਸੀਂ ਇਹ ਵਾਲਾ ਕਰ ਲਓ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ। ਉਸ ਤੋਂ ਬਾਅਦ ਤੁਸੀਂ ਦੋ ਮਿੰਟ ਲਈ ਕੋਈ ਵੀ ਮਸਾਜ ਜਿਹੜੀ ਆ, ਕਿਸੇ ਵੀ ਚੀਜ਼ ਨੂੰ ਲੈ ਕੇ, ਜਿਸ ਤਰ੍ਹਾਂ ਕੋਈ ਵੀ ਤੁਹਾਡੇ ਕੋਲ ਜਿਹੜੀ ਆ ਮੋਇਸਚਰਾਈਜ਼ਰ ਕਰੀਮ ਆ ਜਾਂ ਕੋਈ ਵੀ ਚੀਜ਼ ਹੁੰਦੀ ਆ ਨਾ, ਉਹਦੇ ਨਾਲ ਤੁਸੀਂ ਇਹ ਵਾਲੀ ਜਿਹੜੀ ਮਸਾਜ ਜਿਹੜੀ ਡੇਲੀ ਆਪਾਂ ਤੁਹਾਨੂੰ ਕਹਿੰਦੇ ਆ ਕਿ ਜ਼ਰੂਰ ਇੱਕ ਮਸਾਜ ਆਪਣੀ ਸਕਿਨ ਨੂੰ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਸਾਡਾ ਜਿਹੜਾ ਫੇਸ ਆ ਉਹ ਸਾਰਾ ਦਿਨ ਜਿਹੜਾ ਵਾ ਥੱਕ ਜਾਂਦਾ ਤੇ ਆਪਾਂ ਜਦੋਂ ਰਾਤ ਨੂੰ ਮੇਕਅਪ ਰਿਮੂਵ ਕਰਨ ਤੋਂ ਬਾਅਦ ਉਹਨੂੰ ਆਰਾਮ ਦੇਣਾ ਬਹੁਤ ਜ਼ਰੂਰੀ ਹੁੰਦਾ। ਸਾਡਾ ਚਿਹਰਾ ਵੀ ਇਸੇ ਤਰ੍ਹਾਂ ਹੁੰਦਾ ਵਾ, ਜਿਸ ਤਰ੍ਹਾਂ ਕਿ ਸਾਡੀਆਂ ਲੱਤਾਂ ਬਾਹਾਂ ਥੱਕ ਜਾਂਦੀਆਂ ਤਾਂ ਉਹਨਾਂ ਨੂੰ ਰਾਤ ਨੂੰ ਜਦੋਂ ਆਪਾਂ ਘੁੱਟ ਕੇ ਸੋਈਏ ਤੇ ਕਿੰਨਾ ਆਰਾਮ ਮਿਲਦਾ। ਚਿਹਰਾ ਵੀ ਸਾਡਾ ਇਸੇ ਤਰ੍ਹਾਂ ਹੁੰਦਾ। ਜੇ ਆਪਾਂ ਇਹਨੂੰ ਚੰਗੀ ਜਿਹੀ ਮਸਾਜ ਦੇ ਦਈਏ ਤੇ ਸਾਡਾ ਜਿਹੜਾ ਬਲੱਡ ਦਾ ਸਰਕੂਲੇਸ਼ਨ ਵਾ ਉਹ ਬੜਾ ਵਧੀਆ ਕੰਮ ਕਰਨ ਲੱਗ ਪੈਂਦਾ ਤੇ ਚਿਹਰਾ ਵੈਸੇ ਹੀ ਬਹੁਤ ਸੋਹਣਾ ਗਲੋ ਕਰਦਾ ਵਾ। ਇਸ ਕਰਕੇ ਇਹ ਅੱਜ ਤੁਹਾਡੇ ਲਈ ਆਪਾਂ ਇਹ ਜਿਹੜਾ ਵਾ ਇੱਕ ਬੜਾ ਹੀ ਵਧੀਆ ਜਿਹੜਾ ਤੁਹਾਡੇ ਲਈ ਪੈਕ ਲੈ ਕੇ ਆਏ ਆ। ਤੁਸੀਂ ਇਹ ਵਾਲਾ ਪੈਕ ਜ਼ਰੂਰ ਇਸਤੇਮਾਲ ਕਰਨਾ ਵਾ। ਬਾਕੀ ਜਿਹੜੀਆਂ ਭੈਣਾਂ ਨੂੰ ਸਾਡੇ ਤੋਂ ਕੋਈ ਵੀ ਕਿਸੇ ਤਰ੍ਹਾਂ ਦਾ ਕਮੈਂਟ ਕਰਕੇ ਪੁੱਛਣਾ ਹੋਵੇ, ਉਹ ਪੁੱਛ ਸਕਦੀਆਂ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇੱਕ ਵਾਰੀ ਫਿਰ ਤੁਹਾਡਾ ਦਿਲੋਂ ਧੰਨਵਾਦ, ਤੁਸੀਂ ਮੇਰੇ ਇੰਨੇ ਚੈਨਲ ਨੂੰ ਮੇਰੇ ਨੂੰ ਇੰਨਾ ਪਿਆਰ ਦਿੱਤਾ ਵਾ, ਮੈਂ ਬਹੁਤ ਬਹੁਤ ਤੁਹਾਡੇ ਧੰਨਵਾਦ ਵਾਂ। ਬਾਕੀ ਤੁਹਾਡੇ ਨਾਲ ਅਸੀਂ ਆਪਣੀਆਂ ਸਾਰੀਆਂ ਖੁਸ਼ੀਆਂ ਜਿਹੜੀਆਂ ਸਾਂਝੀਆਂ ਕਰਾਂਗੇ, ਕਿਉਂਕਿ ਤੁਸੀਂ ਹੁਣ ਸਾਡੀ YouTube family ਆ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।